ਅੱਜ ਫੇਰ ਇੱਕ ਬਰੀਡਿੰਗ ਵਾਲੀ ਘੋੜੀ ਲਿਆਤੀ। ਜਿਹਨੇ ਥੋੜੇ ਪੈਸੇ ਲਾਉਣੇ, ਉਹਦੇ ਲਈ ਇਹ ਲਾਟਰੀ ਆ। ਘੋੜੀ ਦੀਆਂ ਬਰੀਕੀਆਂ, ਕੁਆਲਟੀਆਂ ਪੂਰੀਆਂ। ਉਮਰ ਜ਼ਰੂਰ 7-8 ਸਾਲ ਆ, ਪਰ ਜਿਹੜਾ ਰੇਟ ਆ ਉਹ ਵੀ ਬਹੁਤ ਘੱਟ ਆ ਤੇ ਬਰੀਕੀ ਬਰੂਕੀ, ਮਜ਼ਬੂਤੀ, ਸੁੰਬ ਸੁੰਬ ਪੂਰਾ ਤਕੜਾ। ਸਾਰਾ ਤੁਹਾਨੂੰ ਦਿਖਾਵਾਂ, ਤੁਸੀਂ ਆਪ ਦੇਖ ਕੇ ਦੱਸੋਗੇ ਹਾਂ ਵੀ ਹੈ ਗੱਲ। ਤੇ ਫਾਇਦਾ ਤੁਹਾਡਾ ਇੱਕ ਹੋਰ ਆ ਜਾਣਾ, 51,000 ਵਾਲੇ ਘੋੜੇ ਤੋਂ ਮੇਟ ਹੋ ਗਈ ਮਿੱਤਰੋ। ਤੇ ਪਹਿਲਾਂ ਤਾਂ ਸਵਾਗਤ ਆ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਇੱਕ ਸੱਜਰੀ ਸਵੇਰੇ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਤੇ ਉਮੀਦ ਹੈ ਸਾਰੇ ਭਰਾ ਤੰਦਰੁਸਤ ਹੋਣਗੇ, ਸਾਰਿਆਂ ਦੇ ਜਾਨਵਰ ਵੀ ਵਧੀਆ ਤੰਦਰੁਸਤ ਹੋਣਗੇ। ਤੇ ਦੋਸਤੋ, ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ ਲਿਆਂਦੀ ਹੈ ਤੁਹਾਡੇ ਲਈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਜਿਹਨੇ ਹਜੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਚੈਨਲ ਕਰ ਲਿਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਵੀ ਜਾਇਜ਼ ਮੁੱਲ ਵਿੱਚ ਚੰਗੇ ਤੋਂ ਚੰਗਾ ਜਾਨਵਰ ਆਉਂਦਾ ਰਹੇ। ਤੇ ਜਿਹੜਾ ਜਾਨਵਰ ਅੱਜ ਲਿਆਂਦਾ ਆਪਾਂ, ਲੈਂਥ, ਗਰਦਨ, ਮਜ਼ਬੂਤੀ ਵਾਲੇ ਪਾਸਿਓਂ ਪੂਰਾ ਟੌਪ ਦਾ। ਕਈ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਈ ਆਪਾਂ ਘਰੇ ਬੱਚਿਆਂ ਤੇ ਘੋੜੀ ਲਾਉਣੀ ਆ, ਚੰਗੇ ਘੋੜੇ ਤੋਂ ਮਿਲੀ ਹੋਵੇ ਜਾਂ ਗੱਭਣ ਹੋਵੇ ਤੇ ਮਜ਼ਬੂਤੀ ਹੋਵੇ। ਤਾਂ ਦੋਸਤੋ, ਆਹ ਘੋੜੀ ਤੋਂ ਚੰਗੀ ਘੋੜੀ ਮੰਨ ਲਓ ਨਹੀਂ ਮਿਲਣੀ ਆਹ ਰੇਟ ਵਿੱਚ, ਇਹਦੇ ਰੇਟ ਦੇ ਹਿਸਾਬ ਨਾਲ ਆਪਾਂ ਮੰਨੀਏ ਤਾਂ, ਕਿਉਂ ਘੋੜੀਆਂ ਤਾਂ ਪਰੇ ਤੋਂ ਪਰਾਂ ਪਈਆਂ, ਜਿਹੋ ਜਿਹਾ ਆਪਾਂ ਪੈਸੇ ਲਾ ਲਾਂਗੇ ਉਦੋਂ ਚੰਗੇ ਤੋਂ ਚੰਗੀ ਮਿਲ ਗਈ, ਪਰ ਜਿਹੜਾ ਰੇਟ ਹੈ ਇਹਦਾ, ਇਹਦੇ ਬਰਾਬਰ ਦੀ ਇਹ ਤੋਂ ਚੰਗੀ ਨਹੀਂ ਮਿਲਣੀ। ਕਿਉਂਕਿ ਘੋੜੀ ਦਾ ਸੁੰਬ ਦੇਖੋ, ਸੁੰਬ ਘੋੜਿਆਂ ਵਾਲਾ ਹੀ ਹੈ, ਸੁੰਬ ਬਹੁਤ ਡਬਲ ਆ, ਹੱਡ ਪੈਰ ਬਹੁਤ ਮਜ਼ਬੂਤ ਆ, ਪੁਰਾਣੇ ਖਾਨਦਾਨ ਚੋਂ ਆ। ਦੋਸਤੋ, ਜਿਹੜੇ ਮਾਲਕਾਂ ਤੋਂ ਆਪਾਂ ਲਿਆਂਦੇ ਆ ਦੇਵਲੀ ਲਾਈਨ 'ਚ, ਉਹਨਾਂ ਨੇ ਆਪਾਂ ਨੂੰ ਦੱਸ ਕੇ ਦਿੱਤੇ ਵੀ ਉਹਨਾਂ ਨੇ ਰਾਜਸਥਾਨ ਚੋਂ ਲਿਆਂਦੀ ਸੀ ਤੇ ਆਪਾਂ ਅਨਨੋਨ ਮੰਨ ਕੇ ਦੇਵਾਂਗੇ ਤੁਹਾਨੂੰ। ਨੰਬਰ 2 ਤੇ ਲੈਂਥ ਲੁੰਥ ਦੇਖੋ ਕਿੰਨੀ ਚੰਗੀ, ਲੰਬੀ ਬਹੁਤ ਆ ਘੋੜੀ, ਬਾਕੀ ਬਾਡਾ ਬਹੁਤ ਆ ਘੋੜੀ, ਲਿੱਸੀ ਲਿੱਸੀ ਇੱਕ ਮਜ਼ਬੂਤੀ, ਹੱਡ ਪੈਰ ਦੇਖੋ ਕਿੰਨਾ ਪਿਆ ਖੁੱਲ੍ਹਾ, ਜਿੱਦਣ ਇਹ ਤੇ ਮਾਸ ਚੜ੍ਹ ਗਿਆ ਘੋੜ ਸੋਹਣੀ ਬਣ ਜੂ। ਤੇ ਹਾਈਟ 60 ਕੁ ਇੰਚ ਦੋਸਤੋ ਇਹਦੀ, ਗਰਦਨ ਦੇਖੋ ਕਿੰਨੀ ਲੰਮੀ, 60 ਥੋੜ੍ਹੀ ਦਬੂ ਦੋਸਤੋ, ਆਪਾਂ 59.5 ਇੰਚ ਫੱਟੀ ਵਾਲੀ ਹਾਈਟ ਇਹਦੀ ਕਹਿ ਸਕਦੇ ਹਾਂ ਜਿਹੜੀ ਪਰਫੈਕਟ ਆ। 60 ਹਾਈਟ ਥੱਲੇ ਰਹਿ ਜਾਣੀ, ਪਰ ਜਿਹੜੇ ਹਿਸਾਬ ਨਾਲ ਘੋੜੀ ਦਾ ਬਾਡਾ ਬੂਡਾ, ਲੰਬਾਈ ਆ ਹੈ ਨਾ, ਹਿੱਸਾ ਖੁੱਲ੍ਹਾ, ਦੂਜਾ ਬੱਚਾ ਬਹੁਤ ਖੁੱਲ੍ਹਾ ਪਾਊ ਇਹਨੇ। ਤੇ ਬਾਕੀ ਗਰਦਨ ਗੁਰਦਨ ਬਹੁਤ ਚੰਗੀ ਹੈ, ਲੰਮੀ ਗਰਦਨ, ਕੰਨ ਕੁੰਨ ਸੋਹਣਾ ਲੱਗਿਆ ਹੋਇਆ। ਤੇ ਗੁਰਦਿੱਤ ਤੋਂ ਦੋਸਤੋ ਇਹ ਮੇਟ ਹੋ ਗਈ। ਗੁਰਦਿੱਤ ਦਿਲਬਾਗ ਰਣੀਏ ਦਾ ਪੋਤਾ, ਵਿਜੇ ਰਾਜ ਦਾ ਬੱਚਾ, 2.25 ਸਾਲ ਉਹਦੀ ਉਮਰ ਆ ਤੇ 65 ਪਲੱਸ ਹਾਈਟ ਆ। ਮੇਟ ਕਰਾਤੀ, ਉਹ ਤੋਂ ਫੋਟੋ ਵੀਡੀਓ ਮਿਲ ਜੂ ਤੁਹਾਨੂੰ। ਤੇ ਚੰਗੀ ਆ ਘੋੜੀ, ਰੇਟ ਸਿਰ ਬੰਦ ਨੇ। ਸੋ ਜਿਹੜੇ ਵੀ ਸੱਜਣ ਦੇ ਪਸੰਦ ਹੋਈ ਆ ਕੇ ਦੇਖ ਲਓ। ਘੋੜੀ ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼, ਕੋਈ ਪੈਰ 'ਚ ਕੋਈ ਬਾਲ ਭੌਰੀ 'ਚ ਕਿਸੇ ਵੀ ਤਰ੍ਹਾਂ ਘੋੜੀ 'ਚ ਕੋਈ ਫਾਲਟ ਨਹੀਂ। ਆ ਕੇ ਦੇਖ ਕੇ ਤੁਸੀਂ ਖਰੀਦ ਸਕਦੇ ਆ। ਤੇ ਬਾਕੀ ਰੇਟ ਬਹੁਤ ਜਾਇਜ਼, ਹਜ਼ਾਰਾਂ 'ਚ ਹੀ ਆ, ਲੱਖੋਂ ਕਾਫੀ ਥੱਲੇ ਆ। ਸੋ ਜਿਹੜੇ ਭਰਾ ਦੇ ਪਸੰਦ ਹੋਈ ਉੱਪਰ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ।